ਅੱਜ ਕੱਲ੍ਹ ਇੱਕ ਟ੍ਰੈਂਡ ਬਹੁਤ ਚੱਲ ਰਿਹਾ ਵੱਡੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਮੁੰਡੇ ਕੁੜੀਆਂ ਲਿਵਿੰਗ ਦੇ ਵਿੱਚ ਬਹੁਤ ਰਹਿੰਦੇ ਨੇ। ਮਾਪੇ ਆਪਣੀਆਂ ਧੀਆਂ ਤੇ ਭਰੋਸਾ ਕਰਕੇ, ਆਪਣੇ ਬੱਚਿਆਂ ਤੇ ਭਰੋਸਾ ਕਰਕੇ ਉਹਨਾਂ ਨੂੰ ਘਰਾਂ ਤੋਂ ਬਾਹਰ ਭੇਜਦੇ ਨੇ, ਬਟ ਵੱਡੇ ਸ਼ਹਿਰਾਂ ਦੇ ਵਿੱਚ ਕਈ ਕੁੜੀਆਂ ਦਾ ਹਾਲ ਜਿਹੜਾ ਉਹ ਖੁਦ ਅੱਖੀਂ ਨਹੀਂ ਦੇਖਿਆ ਜਾਂਦਾ। ਉਹ ਲਿਵਿੰਗ 'ਚ ਰਹਿਣ ਵਾਲਿਆਂ ਬਾਰੇ ਤੁਸੀਂ ਕੀ ਸੋਚਦੇ?
ਬਹੁਤ ਜ਼ਿਆਦਾ ਟ੍ਰੈਂਡ ਹੋ ਚੁੱਕਾ ਹੁਣ ਤਾਂ। ਘਰੇ ਇਹ ਕਹਿੰਦੇ ਆ ਵੀ ਅਸੀਂ PG 'ਚ ਰਹਿ ਰਹੇ ਹਾਂ, ਬਟ PG 'ਚ ਨਹੀਂ ਰਹਿੰਦੀਆਂ, ਮੁੰਡਿਆਂ ਨਾਲ ਰਹਿੰਦੀਆਂ। ਕਿੰਨੀ ਕਿੰਨੀ ਵਾਰ ਪ੍ਰੈਗਨੈਂਟ ਹੋ ਜਾਂਦੀਆਂ, ਅਬੋਰਸ਼ਨਸ ਹੋ ਜਾਂਦੇ ਆ। ਐਂਡ ਮੁੰਡੇ ਨੂੰ ਵੀ ਪਤਾ ਹੁੰਦਾ ਕਿ ਮੈਂ ਵਿਆਹ ਨਹੀਂ ਕਰਨਾ, ਕੁੜੀ ਵੀ ਕਲੀਅਰ ਹੁੰਦੀ ਹੈ ਕਿ ਟਾਈਮ ਪਾਸ ਹੈ, ਅਸੀਂ ਵਿਆਹ ਨਹੀਂ ਕਰਨਾ। They both are clear this time. ਪਹਿਲਾਂ ਹੁੰਦਾ ਸੀ ਵੀ ਚਲੋ ਅਸੀਂ ਲਿਵ ਇਨ 'ਚ ਰਹਿੰਦੇ ਹਾਂ, ਵਿਆਹ ਹੋ ਜਾਏਗਾ। ਹੁਣ ਇਹ ਟ੍ਰੈਂਡ ਆ ਗਿਆ ਵੀ ਮੁੰਡਾ ਵੀ ਕਲੀਅਰ ਹੈ, ਵਿਆਹ ਨਹੀਂ ਕਰਨਾ, ਅਫੇਅਰ ਹੈ ਬਸ, ਠੀਕ ਹੈ, ਟਾਈਮ ਪਾਸ ਚੱਲ ਰਿਹਾ, ਤੇ ਕੁੜੀ ਨੂੰ ਵੀ ਪਤਾ ਹੈ ਟਾਈਮ ਪਾਸ ਚੱਲਦਾ ਪਿਆ। ਹੁਣ ਦੋਨੋਂ ਬਰਾਬਰ ਜ਼ਿੰਮੇਦਾਰ ਹੈ। ਜੇ ਆਪਾਂ ਕਹੀਏ ਇਕੱਲਾ ਮੁੰਡਾ ਗਲਤ ਹੈ, ਨਹੀਂ, ਇੱਥੇ ਕੁੜੀਆਂ ਵੀ ਗਲਤ ਹੈ। ਕੁੜੀਆਂ ਖੁਦ ਕਹਿੰਦੀਆਂ ਕਿ ਨਹੀਂ, ਚਲੋ ਜਦ ਤੱਕ ਆਪਾਂ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ, ਨਹੀਂ ਵਿਆਹ ਹੋਇਆ ਕੋਈ ਗੱਲ ਨਹੀਂ। ਮੈਨੂੰ ਲੱਗਦਾ ਕਿ ਪੇਰੈਂਟਸ ਨੂੰ ਦੇਖਣਾ ਚਾਹੀਦਾ ਸਾਡੀਆਂ ਕੁੜੀਆਂ ਕਿੱਥੇ ਰਹਿ ਰਹੀਆਂ, ਕੀ ਕਰ ਰਹੀਆਂ। ਦੋਨਾਂ ਵਿੱਚੋਂ ਕਿਸੇ ਇੱਕ ਬੰਦੇ ਨੂੰ ਨਾਲ ਰਹਿਣਾ ਚਾਹੀਦਾ। ਭਾਵੇਂ ਤੁਸੀਂ PG 'ਚ ਕਮਰਾ ਰਹਿ ਰਹੇ ਹੋ, ਕੁਝ ਵੀ ਲੈ ਰਹੇ ਹੋ, ਮਾਂ ਨੂੰ ਨਾਲ ਰਹਿਣਾ ਚਾਹੀਦਾ ਕੁੜੀ ਦੇ।